ਜੇ ਤੈਨੂੰ ਵੇਹਲ ਮਿਲੇ Gucci ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ। ਵੋਟਾਂ ਮੰਗਣ ਗਿਆ, ਨੋਟਾਂ ਨਾਲੋਂ ਘੱਟ ਪਈਆਂ ਵੋਟਾਂ। ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਤੁਹਾਡੀ ਲੋਕ ਸਭਾ 'ਚ, ਤੇ ਕਹਿੰਦਾ ਏਕ ਥੀ Congress. ਹਟ ਝੂਠਾ। ਇੱਥੇ ਬਹਿੰਦੇ ਆ, ਉੱਥੇ ਬਹਿੰਦੇ ਆ, ਤੇ ਇਹਨਾਂ ਨੂੰ ਸਾਰਿਆਂ ਨੂੰ ਬੈਠਣ ਦੇ ਵਿੱਚ ਤੇ ਤੂੰ ਜਵਾਬ ਦੇਈਂ।
ਪੰਜਾਬ ਦੇ ਸਿਰ ਕਰਜ਼ਾ ਜੋ ਵੱਧ ਰਿਹਾ ਹੈ, ਆਰਥਿਕ ਸਥਿਤੀ ਜੋ ਖਰਾਬ ਹੋ ਰਹੀ ਹੈ, ਉਸ ਬਾਬਤ ਜੋ ਮਾਹਿਰ ਨੇ ਆਰਥਿਕ, ਉਹ ਜਾਂਚ ਪੜਤਾਲ ਕਰਨ, ਸੀਬੀਆਈ ਜਾਂਚ ਹੋਵੇ, ਇਸ ਤਰ੍ਹਾਂ ਦੀਆਂ ਕਈ ਮੰਗਾਂ ਨੇ ਜੋ ਨਵਜੋਤ ਸਿੰਘ ਸਿੱਧੂ ਨੇ ਰਾਜਪਾਲ ਸਾਹਮਣੇ ਰੱਖੀਆਂ ਨੇ। ਤੇ ਨਾਲ ਹੀ ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ Bhagwant Mann ਦੇ ਬੂਟਾਂ ਬਾਰੇ ਵੀ ਇੱਕ ਦਿਲਚਸਪ ਟਿੱਪਣੀ ਕਰ ਗਏ ਨੇ।
ਜੇ ਤੈਨੂੰ ਵੇਹਲ ਮਿਲੇ Gucci ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ। ਚੜ੍ਹ ਕੇ ਬੇਸ਼ਰਮਾਂ ਵਾਂਗੂ ਹਵਾਈ ਜਹਾਜ਼ਾਂ 'ਚ ਵੋਟਾਂ ਮੰਗਣ ਗਿਆ, ਨੋਟਾਂ ਨਾਲੋਂ ਘੱਟ ਪਈਆਂ ਵੋਟਾਂ। ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਤੁਹਾਡੀ ਲੋਕ ਸਭਾ 'ਚ, ਤੇ ਕਹਿੰਦਾ ਏਕ ਥੀ Congress. ਹਟ ਝੂਠਾ। ਜਿਹੜੀ ਗੱਲ ਮੈਂ ਕਰ ਰਿਹਾ ਇਹਦਾ ਇੱਕ ਜਵਾਬ ਨਹੀਂ ਦਿੰਦਾ, ਭਗੌੜਾ ਹੈ। ਫਿਰ ਇਹ ਜਵਾਬ ਦੇਵੇ। ਲੈ ਤੂੰ ਮੈਂ ਠੀਕ ਹੈ, ਇੱਥੇ ਬਹਿੰਦੇ ਆ, ਉੱਥੇ ਬਹਿੰਦੇ ਆ, ਤੇ ਇਹਨਾਂ ਨੂੰ ਸਾਰਿਆਂ ਨੂੰ ਬੈਠਣ ਦੇ ਵਿੱਚ ਤੇ ਤੂੰ ਜਵਾਬ ਦੇਈਂ। ਜਦੋਂ ਉਦੋਂ ਬੁਲਾਇਆ ਸੀ ਮੈਨੂੰ ਉੱਥੇ, ਉਦੋਂ ਕਿਹੜਾ ਅਹੁਦਾ ਸੀ ਉਹ ਮੇਰੇ ਕੋਲ? ਹੈਂ, ਲੀਡਰ ਅਹੁਦਿਆਂ ਨਾਲ ਨਹੀਂ ਹੁੰਦੇ, ਲੀਡਰ ਕ੍ਰੈਡੀਬਿਲਿਟੀ ਨਾਲ ਹੁੰਦੇ ਆ। ਆ ਖੜੇ ਆ ਨਾ ਲੋਕ, ਕਿਉਂ ਖੜੇ ਆ? ਕਿਉਂਕਿ ਤੇਰੇ ਪਰਦੇ ਫਾਸ਼ ਹੋਣੇ ਦੇਖਣੇ ਚਾਹੁੰਦੇ ਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿੱਡੇ ਵੱਡੇ ਬਹਿਰੂਪੀ ਹੋ ਤੁਸੀਂ। ਤੁਹਾਡੇ ਨਕਾਬ ਉੱਠ ਗਏ। ਡਿਮਾਂਡ ਸਰ ਸੀਬੀਆਈ ਇਨਕੁਆਇਰੀ ਹੋਵੇ, ਜਿਹੜੀ ਦੂਲੋ ਸਾਹਿਬ ਨੇ ਕਹੀ, ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਹੈ, ਲੇਕਿਨ ਅਸਲੀ ਡਿਮਾਂਡ ਸੀਬੀਆਈ ਇਨਕੁਆਇਰੀ ਹੋਵੇ। ਜਿੰਨੇ ਸਕਾਲਰਸ਼ਿਪ 20 ਲੱਖ ਬੰਦੇ ਇਫੈਕਟਡ ਨੇ, ਮੈਂ ਠੀਕ ਕਹਿ ਰਿਹਾ ਸਰ? 16 ਤੋਂ 20 ਲੱਖ ਬੰਦੇ ਇਫੈਕਟਡ ਨੇ। ਹਾਂਜੀ, 16 ਤੋਂ 20 ਲੱਖ ਬੰਦੇ। ਆ ਜਿੰਨੀਆਂ ਐਕਸਾਈਜ਼ ਦੀਆਂ ਡਿਊਟੀਆਂ ਡਿਊਟੀਆਂ ਚੋਰੀਆਂ ਕਰਦੇ ਹੋ ਤੁਸੀਂ, ਲੋਕੀ ਮਾਰਤੇ ਹੈਂ, ਕੁੱਤਾ ਮਰ ਜੇ ਤੁਸੀਂ FIR ਕਰਾਉਣ ਨੂੰ ਫਿਰਦੇ ਹੋ, ਠੀਕ ਹੈ ਕਿ ਨਹੀਂ? ਤੇ ਬੰਦੇ ਮਰ ਗਏ, ਕੋਈ ਜ਼ਿੰਮੇਵਾਰ ਨਹੀਂ ਹੈ। ਇਹ ਦੁੱਲੋ ਸਾਹਿਬ ਕਹਿ ਰਹੇ, ਮੈਂ ਨਾ ਕੋਈ ਹੋਵੇ, ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਆ। ਤੁਸੀਂ ਬਦਲਾਵ ਕਰਨ ਆਏ ਸੀ Bhagwant Mann ਸਾਹਿਬ, ਬਦ ਨਾਲੋਂ ਬੱਤਰ ਹੋ, ਬਦ ਨਾਲੋਂ ਬੱਤਰ। ਜਾਂ ਇਹ ਕਹਿ ਵੀ ਕਰਜ਼ਾ ਤੂੰ ਮੋੜੇਗਾ, ਜਾਂ ਇਹ ਕਹਿ ਤੇਰੇ ਕੋਲ ਇਨਕਮ ਹੈ, ਜਾਂ ਇਹ ਕਹਿ ਤੂੰ ਮਾਫੀਆ ਨਹੀਂ ਚਲਾਉਂਦਾ ਮਿੱਤਰਾ। ਇਹ ਕਰਜ਼ਾ ਲੈਣ ਦਾ ਸਾਈਕਲ ਹੈ ਕਿ ਪ੍ਰੋਮਿਸ ਕੋਈ ਫੁੱਲਫਿਲ ਨਹੀਂ ਹੋ ਰਿਹਾ। ਹਾਂਜੀ, ਵਿਧਾਨ ਸਭਾ ਇੱਕ ਮੱਛੀ ਮਾਰਕੀਟ ਹੈ। ਹਾਂਜੀ, ਤੇ ਡਾਈਵਰਟ ਕਰਨ ਲਈ, ਡਾਈਗਰੈਸ ਕਰਨ ਲਈ ਹੋਰ ਹੀ ਗੱਲਾਂ ਹੁੰਦੀਆਂ ਨੇ, ਇਹਨਾਂ ਮੁੱਦਿਆਂ ਤੇ ਕੋਈ ਡਿਸਕਸ਼ਨ ਨਹੀਂ ਹੁੰਦੀ।